ਚਾਈਨਾ ਡੋਰ ਬੰਦ ਕਰੋ! ਚਾਈਨਾ ਡੋਰ ਬੰਦ ਕਰੋ! ਬੰਦ ਕਰੋ! ਚਾਈਨਾ ਡੋਰ ਬੰਦ ਕਰੋ!
ਅੱਜ ਪਿੰਡ ਰਾਜੇਕੇ ਅਤੇ ਪਿੰਡ ਮਹਿਮਾ ਚੱਕ ਦੇ ਮੋਹਤਬਰ ਆਗੂਆਂ ਨੇ ਸਾਂਝੇ ਤੌਰ ਤੇ ਸਰਬਸੰਮਤੀ ਨਾਲ ਇਤਿਹਾਸਕ ਫੈਸਲਾ ਲੈਂਦਿਆਂ ਚਾਈਨਾ ਡੋਰ ਦਾ ਮੁਕੰਮਲ ਤੌਰ ਤੇ ਬਾਈਕਾਟ ਕੀਤਾ ਹੈ ਤੇ ਉੱਥੇ ਹੀ ਕੁਝ ਨੌਜਵਾਨਾਂ ਵੱਲੋਂ, ਜਿਨ੍ਹਾਂ ਵੱਲੋਂ ਚਾਈਨਾ ਡੋਰ ਦੇ ਗੱਟੂ ਖਰੀਦੇ ਗਏ ਸਨ, ਉਹਨਾਂ ਨੂੰ ਮੋਹਤਬਰ ਆਗੂਆਂ ਦੇ ਸਾਹਮਣੇ ਸਾੜ ਦਿੱਤਾ ਗਿਆ। ਇਸ ਮੌਕੇ ਗੱਲਬਾਤ ਦੌਰਾਨ ਪਿੰਡ ਰਾਜੇਕੇ ਦੇ ਸਰਪੰਚ ਦਲਬੀਰ ਸਿੰਘ ਧਾਲੀਵਾਲ ਅਤੇ ਹੋਰ ਮੋਹਤਬਰ ਆਗੂਆਂ ਨੇ ਦੱਸਿਆ ਕਿ ਚਾਈਨਾ ਡੋਰ ਨਾਲ ਆਏ ਦਿਨ ਪੰਜਾਬ ਵਿੱਚ ਕਿਤੇ ਨਾ ਕਿਤੇ ਇਸ ਖੂਨੀ ਡੋਰ ਨਾਲ ਜ਼ਖਮੀ ਹੋ ਰਹੇ ਹਨ ਤੇ ਉੱਥੇ ਹੀ ਪੰਛੀ ਵੀ ਇਸ ਦੀ ਚਪੇਟ ਵਿੱਚ ਆ ਰਹੇ ਹਨ, ਪਰ ਕੁਝ ਮੁਨਾਫਾਖੋਰ ਲੋਕ ਇਸ ਡੋਰ ਨੂੰ ਚੋਰੀ ਛੁਪੇ ਵੇਚ ਕੇ ਮਨੁੱਖਾਂ ਤੇ ਪੰਛੀਆਂ ਦੀ ਜਾਨ ਦੇ ਦੁਸ਼ਮਣ ਬਣੇ ਹੋਏ ਹਨ। ਉਹਨਾਂ ਦੱਸਿਆ ਕਿ ਇਸ ਡੋਰ ਦਾ ਪੂਰਨ ਤੌਰ ਤੇ ਬਾਈਕਾਟ ਕਰਨ ਲਈ ਦੋਵਾਂ ਪਿੰਡਾਂ ਦੇ ਮੋਹਤਬਰ ਆਗੂਆਂ ਨੇ ਨੌਜਵਾਨਾਂ ਨੂੰ ਜਾਗਰੂਕ ਕਰਦੇ ਹੋਏ ਬਕਾਇਦਾ ਪਿੰਡਾਂ ਦੇ ਗੁਰਦੁਆਰਾ ਸਾਹਿਬ ਵਿੱਚ ਅਨਾਉਂਸਮੈਂਟਾਂ ਕਰਵਾਈਆਂ ਗਈਆਂ ਅਤੇ ਪਿੰਡ ਦੇ ਚੌਕੀਦਾਰ ਵੱਲੋਂ ਘਰ ਘਰ ਪੀਪਾ ਖੜਕਾ ਕੇ ਇਸ ਖੂਨੀ ਡੋਰ ਸੰਬੰਧੀ ਜਾਗਰੂਕ ਕੀਤਾ ਗਿਆ। ਉਹਨਾਂ ਦੱਸਿਆ ਕਿ ਅੱਜ ਪਿੰਡ ਦੇ ਨੌਜਵਾਨਾਂ ਵੱਲੋਂ ਜਿਨ੍ਹਾਂ ਵੱਲੋਂ ਚਾਈਨਾ ਡੋਰ ਦੇ ਗੱਟੂ ਖਰੀਦੇ ਗਏ ਸਨ, ਉਹਨਾਂ ਨੂੰ ਸਾੜ ਦਿੱਤਾ ਗਿਆ ਤੇ ਅੱਗੇ ਤੋਂ ਸੰਕਲਪ ਲਿਆ ਕਿ ਉਹ ਚਾਈਨਾ ਡੋਰ ਦਾ ਕਦੇ ਵੀ ਇਸਤੇਮਾਲ ਨਹੀਂ ਕਰਨਗੇ ਤੇ ਲੋਹੜੀ ਦਾ ਤਿਉਹਾਰ ਮਨਾਉਣ ਮੌਕੇ ਧਾਗੇ ਦੀ ਡੋਰ ਦਾ ਇਸਤੇਮਾਲ ਕਰਨਗੇ। ਉਹਨਾਂ ਦੱਸਿਆ ਕਿ ਅਗਰ ਕੋਈ ਵੀ ਜਾਣ ਬੁੱਝ ਕੇ ਇਸ ਡੋਰ ਦੀ ਇਸਤੇਮਾਲ ਕਰੇਗਾ, ਪਰ ਉਸ ਉੱਪਰ ਪੁਲਿਸ ਕਾਰਵਾਈ ਹੋਏਗੀ ਤਾਂ ਪਿੰਡ ਦਾ ਕੋਈ ਮੋਹਤਬਰ ਆਗੂ ਉਸ ਦੀ ਮਦਦ ਨਹੀਂ ਕਰੇਗਾ। ਇਸ ਮੌਕੇ ਨੌਜਵਾਨਾਂ ਨੇ ਹੋਰਨਾਂ ਪਿੰਡਾਂ ਦੇ ਨੌਜਵਾਨਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਜਿਸ ਤਰ੍ਹਾਂ ਅਸੀਂ ਆਪਣੇ ਪਿੰਡ ਵਿੱਚ ਚਾਈਨਾ ਡੋਰ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਹੈ, ਉਹ ਵੀ ਉਸੇ ਤਰ੍ਹਾਂ ਇਸ ਖੂਨੀ ਡੋਰ ਦਾ ਬਾਈਕਾਟ ਕਰਕੇ ਮਨੁੱਖਾਂ ਤੇ ਪੰਛੀਆਂ ਦੇ ਰਖਵਾਲੇ ਬਣਨ। Bureau report, all Punjab news.
ਹਾਂਜੀ ਸਰਪੰਚ ਸਾਹਿਬ, ਅੱਜ ਪਿੰਡ ਦੇ ਨੌਜਵਾਨਾਂ ਔਰ ਕੁਝ ਤੁਹਾਡੇ ਉਪਰਾਲੇ ਦੇ ਨਾਲ ਚਾਈਨਾ ਡੋਰ ਦਾ ਬਾਈਕਾਟ ਕੀਤਾ ਗਿਆ ਔਰ ਚਾਈਨਾ ਗੱਟੂ ਜਿਹੜੇ ਜਲਾਏ ਵੀ ਗਏ ਨੇ। ਕਿਉਂ ਲੋੜ ਪਈ ਤੁਹਾਨੂੰ ਇਹ ਕੰਮ ਕਰਨ ਦੀ, ਕਿ ਵਾਕਿਆ ਮਹਿਸੂਸ ਕੀਤਾ ਵੀ ਇਹ ਮਾੜੀ ਚੀਜ਼ ਹੈ?
ਵੇਖੋ ਜੀ, ਹਰ ਨਿਊਜ਼ ਚੈਨਲ ਦੇ ਉੱਤੇ ਚਾਈਨਾ ਡੋਰ ਦਾ ਕਹਿਰ ਜਿਹੜਾ ਵੇਖਣ ਨੂੰ ਮਿਲ ਰਿਹਾ ਵਾ। ਕਦੇ ਕਿਸੇ ਬੱਚੇ ਦੀ ਉਂਗਲਾਂ ਕੱਟੀਆਂ ਗਈਆਂ, ਕਿਸੇ ਬੱਚੇ ਦੀ ਗਰਦਨ ਕੱਟੀ ਗਈ ਆ। ਇੱਥੋਂ ਤੱਕ ਕਿ ਸਾਡਾ ਵਾਤਾਵਰਨ ਜਿਹੜਾ ਵਾ, ਪੰਛੀ ਜਿਹੜੇ ਨੇ, ਉਹਨਾਂ ਦਾ ਵੀ ਬੁਰਾ ਹਾਲ ਹੋ ਰਿਹਾ ਵਾ। ਤੇ ਅਸੀਂ ਸੋਚਿਆ ਵੀ ਅਸੀਂ ਬੱਚਿਆਂ ਦੇ ਨਾਲ ਤੇ ਨੌਜਵਾਨਾਂ ਦੇ ਨਾਲ ਇਸ ਮੁੱਦੇ ਦੇ ਉੱਤੇ ਅਸੀਂ ਗੱਲਬਾਤ ਕੀਤੀ ਤੇ ਉਹਨਾਂ ਨੇ ਸਾਡਾ ਸਹਿਯੋਗ ਦਿੱਤਾ, ਸਾਥ ਦਿੱਤਾ, ਆਪਣੇ ਆਪਣੇ ਗੱਟੂ ਲਿਆ ਕੇ ਤੇ ਉਹਨਾਂ ਨੂੰ ਜਲਾਇਆ। ਵੇਖੋ ਜੀ, ਅਸੀਂ 2 ਦਿਨ ਤੋਂ ਇਸ ਦੇ ਪਿੱਛੇ ਲੱਗੇ ਹੋਏ ਹਾਂ। ਗੁਰਦੁਆਰਾ ਸਾਹਿਬ ਵੀ ਅਨਾਉਂਸਮੈਂਟ ਹੋ ਰਹੀ ਆ, ਫਿਰ ਪਿੰਡ ਦਾ ਚੌਕੀਦਾਰ ਵੀ ਘਰ ਘਰ ਜਾ ਕੇ ਇਸ ਨੂੰ ਕਰ ਰਿਹਾ ਵਾ।
ਇਸ ਦੇ ਬਾਅਦ ਵੀ ਅਗਰ ਕੋਈ ਇਸ ਚੀਜ਼ ਨੂੰ ਯੂਜ਼ ਕਰਦਾ ਵਾ ਤੇ ਉਹ ਉਸ ਦਾ ਖੁਦ ਜ਼ਿੰਮੇਵਾਰ ਹੋਊਗਾ। ਪੰਚਾਇਤ ਪਿੰਡ ਮਹਿਮੇ ਚੱਕ ਤੇ ਰਾਜੇਕੇ ਦੀ ਪੰਚਾਇਤ ਨੇ ਇਹ ਚੀਜ਼ ਨੂੰ ਮਹਿਸੂਸ ਕੀਤਾ ਕਿ ਕੋਈ ਕਿਸੇ ਦੇ ਮਗਰ ਨਹੀਂ ਜਾਊਗਾ, ਕਿਸੇ ਦੀ ਸਪੋਰਟ ਨਹੀਂ ਕਰੂਗਾ।
ਪ੍ਰਸ਼ਾਸਨ ਦਾ ਜਿਹੜਾ ਕਿਵੇਂ ਦਾ ਜਿਹੜਾ ਸਹਿਯੋਗ ਮਿਲ ਰਿਹਾ ਤੁਹਾਨੂੰ ਇਸ ਉਪਰਾਲੇ ਨੂੰ ਲੈ ਕੇ?
ਸਾਡੀ ਕੋਟਲੀ ਸੂਰਤ ਮੱਲੀ ਦੇ SHO ਸਾਹਿਬ ਨਾਲ ਵੀ ਗੱਲਬਾਤ ਹੋਈ ਸੀ। ਉਹਨਾਂ ਨੇ ਵੀ ਸਾਨੂੰ ਇਹਦੇ ਪ੍ਰਤੀ ਕਿਹਾ ਵਾ ਕਿ ਤੁਸੀਂ ਅੱਗੇ ਹੋ ਕੇ ਇਸ ਚੀਜ਼ ਨੂੰ ਕਵਰ ਕਰੋ, ਜਿੱਥੇ ਸਾਡੀ ਸਪੋਰਟ ਦੀ ਲੋੜ ਹੈ ਅਸੀਂ ਤੁਹਾਡੇ ਨਾਲ ਖੜੇ ਹਾਂ। ਬਹੁਤ ਵਧੀਆ ਸਹਿਯੋਗ ਦਿੱਤਾ ਸਾਨੂੰ ਵੀ ਉਹਨਾਂ ਨੇ ਤੇ ਸਾਡਾ ਵੀ ਇਹੋ ਕੋਸ਼ਿਸ਼ ਰਹੂਗੀ ਕਿ ਅਸੀਂ ਪੁਲਿਸ ਦੇ ਜਾਂ ਹੋਰ ਜਿਹੜਾ ਸਰਕਾਰੀ ਕਰਮਚਾਰੀ ਆ, ਉਹ ਚਾਈਨਾ ਡੋਰ ਨੂੰ ਲੈ ਕੇ ਉਹਦੇ ਵਿੱਚ ਅਸੀਂ ਦਖਲਅੰਦਾਜ਼ੀ ਨਹੀਂ ਕਰਾਂਗੇ।
ਜਿਸ ਤਰ੍ਹਾਂ ਤੁਸੀਂ ਇੱਕ ਮੋਹਤਬਰ ਹੋਣ ਦੇ ਨਾਤੇ ਆਪਣੇ ਪਿੰਡ 'ਚ ਇਸ ਗੱਲ ਲਿਆ, ਲੱਗਦਾ ਕਿ ਤੁਹਾਡੇ ਤੋਂ ਹੋਰਨਾਂ ਲੋਕਾਂ ਨੂੰ ਸੇਧ ਲੈਣੀ ਚਾਹੀਦੀ?
ਬਿਲਕੁਲ ਜੀ, ਇਹ ਤੇ ਬਹੁਤ ਵਧੀਆ ਗੱਲ ਹੈ। ਹਰ ਪਿੰਡ ਦੇ ਵਿੱਚ ਇਸ ਚੀਜ਼ ਦੇ ਬਾਰੇ ਜਾਗਰਤੀ ਹੋਣੀ ਚਾਹੀਦੀ ਹੈ। ਹਰ ਪਿੰਡ ਨੂੰ ਉੱਠ ਕੇ ਖਲੋਣਾ ਚਾਹੀਦਾ ਵਾ ਚਾਈਨਾ ਡੋਰ ਦੇ ਬਰਖਲਾਫ।
ਹਾਂਜੀ, ਅੱਜ ਚਾਈਨਾ ਡੋਰ ਦਾ ਬਾਈਕਾਟ ਕੀਤਾ, ਕਿਵੇਂ ਤੁਸੀਂ ਸੋਚਿਆ ਕਿ ਇਹਦਾ ਬਾਈਕਾਟ ਕਰਨਾ ਚਾਹੀਦਾ?
ਸਤਿ ਸ਼੍ਰੀ ਅਕਾਲ ਜੀ, ਮੈਂ ਰਵਪ੍ਰੀਤ ਸਿੰਘ ਰਾਜੇਕਿਆਂ ਦਾ ਰਹਿਣ ਵਾਲਾ। ਰਾਜੇਕੇ ਤੇ ਮਹਿਮੇ ਚੱਕ ਦੇ ਨੌਜਵਾਨਾਂ ਨੇ ਮਿਲ ਕੇ ਇਹ ਫੈਸਲਾ ਕੀਤਾ ਸੀ, ਜਿਹੜੀ ਚਾਈਨਾ ਡੋਰ ਆ ਉਹ ਸਾਡੇ ਲਈ ਤੇ ਸਹੀ ਨਹੀਂ ਹੈ, ਨਾਲ ਵਾਤਾਵਰਨ ਵੀ ਨਹੀਂ ਸਹੀ। ਅਸੀਂ ਅਕਸਰ ਵੀਡੀਓ ਵੇਖਦੇ ਰਹਿੰਦੇ ਆ, ਸਾਡੇ ਜਿਹੜੇ ਛੋਟੇ ਭੈਣ ਭਰਾ ਆ ਉਹਨਾਂ ਦੀਆਂ ਉਂਗਲਾਂ ਕੱਟੀਆਂ ਜਾਂਦੀਆਂ, ਉਹਨਾਂ ਦੇ ਗਲੇ ਕੱਟੇ ਜਾਂਦੇ ਆ ਤੇ ਜਿਹੜੇ ਪੰਛੀ ਆ ਉਹ ਵੀ ਇਹ ਡੋਰ ਦੇ ਵਿੱਚ ਹੁੰਦੇ ਤੇ ਉਹਨਾਂ ਨੂੰ ਨੁਕਸਾਨ ਹੁੰਦਾ ਆ। ਤੇ ਅਸੀਂ ਨੌਜਵਾਨਾਂ ਨੇ ਮਿਲ ਕੇ ਇਹ ਫੈਸਲਾ ਕੀਤਾ ਕਿ ਜਿਹੜੀ ਆ ਚਾਈਨਾ ਡੋਰ ਦਾ ਗੱਟੂ ਆ, ਇਹਨੂੰ ਮਿਲ ਕੇ ਬਾਈਕਾਟ ਕੀਤਾ ਤੇ ਅਸੀਂ ਇਹਨੂੰ ਅੱਜ ਅੱਗ ਵੀ ਲਾਈ ਆ। ਤੇ ਮੈਂ ਬਸ ਇਹੀ ਸੰਦੇਸ਼ਾ ਦੇਣਾ ਚਾਹੁੰਦਾ, ਜੇ ਅਸੀਂ ਲੋਹੜੀ ਇੰਜੋਏ ਕਰਨੀ ਆ ਤੇ ਅਸੀਂ ਸੂਤਰ ਧਾਗੇ ਨਾਲ ਜਾਂ ਫਿਰ ਲੋਕਲ ਡੋਰਾਂ ਨਾਲ ਕਰਕੇ ਅਸੀਂ ਆਪਣੀ ਲੋਹੜੀ ਸੈਲੀਬ੍ਰੇਟ ਕਰੀਏ। ਆਪਣੇ ਦੀ ਸਵਾਦ ਲਈ ਕਿਸੇ ਹੋਰ ਦਾ ਕਾਹਤੋਂ ਜਾਨ ਨਾਲ ਖੇਡਣਾ। ਤੇ ਮੈਂ ਬਸ ਇਹੀ ਅਪੀਲ ਕਰਨਾ ਚਾਹੁੰਦਾ ਕਿ ਚਾਈਨਾ ਡੋਰ ਨੂੰ ਬੰਦ ਕੀਤਾ ਜਾਵੇ ਤੇ ਜਿੰਨੇ ਪਿੰਡਾਂ ਦੇ ਨੌਜਵਾਨ ਨੇ ਸਾਡੇ ਵਾਂਗੂ ਮਿਲ ਕੇ ਇਹੋ ਜਿਹਾ ਫੈਸਲਾ ਕਰਨ।
ਅਸੀਂ ਵੀਰ ਜੀ ਇਹੋ ਕਹਿਣਾ ਚਾਹੁੰਦੇ ਆ ਵੀ ਆ ਪੰਛੀ ਜਿੱਦਾਂ ਵਾ, ਇਹ ਪੰਛੀਆਂ ਨੂੰ ਵੀ ਬਹੁਤ ਇਹਦੇ ਨਾਲ ਨੁਕਸਾਨ ਪਹੁੰਚਦਾ ਵਾ। ਤਾਂ ਅਸੀਂ ਹਰ ਬੰਦੇ ਨੂੰ ਇਹੀ ਗੱਲ ਕਹਿੰਦੇ ਆ ਕਿ ਚਾਈਨਾ ਡੋਰ ਦਾ ਮਤਲਬ ਬਾਈਕਾਟ ਕੀਤਾ ਜਾਵੇ, ਇਹਨੂੰ ਨਾ ਵਰਤੋਂ ਗੱਲ ਕਰੀ, ਕਿਉਂਕਿ ਆ ਜਿੱਦਾਂ ਹੁਣ ਹਾਦਸੇ ਹੋਣ ਡੇ ਆ, ਨਾ ਹੋਣ ਗੱਲ। ਇਸ ਕਰਕੇ ਕੀਤਾ ਕਿ ਥੋੜਾ ਜਿਹਾ ਵੇਖੋ, ਆ ਇੱਕ ਦੋ ਵੀਡੀਓ ਆਪਣਾ ਵੇਖਦੇ ਆਪਾਂ ਟੀਵੀ ਦੇ ਜ਼ਰੀਏ, ਉਹਦੇ ਕਰਕੇ ਤਦ ਕੀਤਾ ਕਿ ਬਹੁਤ ਜਿੱਦਾਂ ਹੁਣ ਆ ਇੱਕ ਬੱਚੇ ਦੀ ਦੱਸਣ ਡੇ ਆ ਵੀ ਗਲੇ 'ਚ ਡੋਰ ਚਲ ਗਈ ਆ, ਇਦਾਂ ਦੀਆਂ ਗੱਲਾਂ ਵੇਖ ਕੇ ਤੇ ਫਿਰ ਆਪਾਂ ਨੂੰ ਥੋੜਾ ਜਿਹਾ ਮਹਿਸੂਸ ਹੋਇਆ ਕਿ ਆਪਣੇ ਬੱਚਿਆਂ ਨੂੰ ਜਾਗਰੂਕ ਕੀਤਾ ਵੀ ਤੁਸੀਂ ਮਤਲਬ ਚਾਈਨਾ ਡੋਰ ਦੇ ਨਾਲ ਪਤੰਗ ਜਿਹੜੀ ਆ ਨਾ ਉਡਾਓ।
ਸਾਰੇ ਟੀਵੀ ਦੇਖਣੇ ਰੋਜ਼, ਕਿਸੇ ਮੈਡਮ ਦਾ ਗਲਾ ਕੱਟਿਆ ਜਾ ਰਿਹਾ, ਕਿਸੇ ਬੱਚੇ ਦਾ ਉਂਗਲਾਂ ਕੱਟੀਆਂ ਜਾਣ ਡੀਆਂ, ਕਿਸੇ ਦਾ ਹੱਥ ਕੱਟਿਆ ਜਾਣ ਡਿਆ। ਰੋਜ਼ਾਨਾ ਹੀ ਬਹੁਤ ਜ਼ਿਆਦਾ ਗਲਤ ਹੋ ਰਿਹਾ ਵਾ। ਇਹ ਚਾਈਨਾ ਡੋਰ ਬਿਲਕੁਲ ਬੰਦ ਹੋਣੀ ਚਾਹੀਦੀ। ਸਾਡੇ ਸਰਪੰਚ ਸਾਹਿਬ ਰਾਜੇਕਿਆਂ ਦੇ ਬਹੁਤ ਵਧੀਆ 2 ਦਿਨ ਤੋਂ ਅਨਾਉਂਸਮੈਂਟ ਕਰਨ ਡੇ ਆ, ਘਰ ਘਰ ਚੌਕੀਦਾਰ ਕਹਿਣ ਡਿਆ ਕਿ ਆਪਣੇ ਬੱਚਿਆਂ ਨੂੰ ਸੁਧਾਰੋ, ਚਾਈਨਾ ਡੋਰ ਨਹੀਂ ਹੋਣੀ ਚਾਹੀਦੀ ਪਿੰਡ ਦੇ ਵਿੱਚ। ਤੇ ਆਪਾਂ ਪੂਰਾ ਬਾਈਕਾਟ ਕੀਤਾ ਜੀ ਇਸ ਵਾਸਤੇ।
ਪਿੰਡ ਰਾਜੇਕੇ ਮਹਿਮੇ ਚੱਕ ਵਿੱਚ।
ਲੱਗਦਾ ਜਿਸ ਤਰ੍ਹਾਂ ਤੁਸੀਂ ਕੀਤਾ ਹੈ ਅੱਜ, ਤੁਸੀਂ ਪਿੰਡ ਵਾਸੀਆਂ ਸੰਕਲਪ ਆ, ਦੂਸਰੇ ਲੋਕਾਂ ਨੂੰ ਵੀ ਇਹ ਤੋਂ ਜਿਹੜੀ ਸੇਧ ਲੈਣੀ ਚਾਹੀਦੀ?
ਬਹੁਤ ਲੋਕੀ ਸਿੱਖ ਮਤ ਲੈਣਗੇ, ਬਹੁਤ ਚੰਗੀ ਗੱਲ ਹੈ, ਕੋਈ ਮਾੜਾ ਕੰਮ ਨਹੀਂ ਹੈਗਾ। ਆਪਾਂ ਕਿਹੜੇ ਬੱਚਿਆਂ ਨੂੰ ਕਿਸੇ ਨਸ਼ੇ ਮਗਰ ਲਾਉਣ ਦੇ ਜਾਂ ਗਲਤ ਪਾਸੇ ਲਾਉਣ ਦੇ, ਚੰਗੇ ਪਾਸੇ ਲਾਉਣ ਦੇ ਕਿ ਬੱਚੇ ਚੰਗੇ ਕਰਮ ਕਰੋ, ਕ੍ਰਿਕਟ ਖੇਡੋ, ਫੁੱਟਬਾਲ ਖੇਡੋ, ਹੋਰ ਚੰਗੇ ਕੰਮ ਕਰੋ। ਗੌਰਮੈਂਟ ਵੀ ਤੁਹਾਡੇ ਪੂਰੇ ਹੈਲਪ ਕਰੇਗੀ। ਚਾਈਨਾ ਡੋਰ ਲਿਆ ਕੇ ਆਪਾਂ ਪੰਛੀਆਂ ਦੇ ਪਰ ਕੱਟਦੇ ਹਾਂ, ਬੱਚਿਆਂ ਦੇ ਗਲੇ ਕੱਟਦੇ ਹਾਂ, ਉਹ ਸਾਡੇ ਵਾਸਤੇ ਸ਼ੋਭਾ ਨਹੀਂ ਦਿੰਦੀ।